ਅੱਜ ਪਿੰਡ ਦਾਖਾ ਵਿਖੇ, ਜ਼ਿਲ੍ਹਾ ਲੁਧਿਆਣਾ, ਸਰਦਾਰ ਜਗਜੀਤ ਸਿੰਘ ਭੋਲਾ ਸਰਪੰਚ, ਸਾਬਕਾ ਸਰਪੰਚ ਸਰਦਾਰ ਜਤਿੰਦਰ ਸਿੰਘ ਨੇ ਸਰਦਾਰ ਗੁਰਇਕਬਾਲ ਸਿੰਘ ਜੀ ਦਾ, ਸਰਦਾਰ ਜਗਮੋਹਨ ਸਿੰਘ ਸੇਖੋਂ ਜੀ ਦਾ, ਮਾਸਟਰ ਜਗਤਾਰ ਸਿੰਘ ਸੇਖੋਂ ਜੀ ਦਾ ਵਿਸ਼ੇਸ਼ ਸਨਮਾਨ ਕੀਤਾ, ਕਿਉਂਕਿ ਇਹਨਾਂ ਦੀ ਮਿਹਨਤ ਸਦਕਾ, ਇਹਨਾਂ ਦੀ ਕਿਰਤ ਕਮਾਈ ਵਿੱਚੋਂ, ਇਹਨਾਂ ਨੇ ਆਪ ਦੀ ਵਿੱਚੋਂ ਪਿੰਡ ਦੀ ਪਿੱਛੇ ਨੁਖਾਰ ਚੇਂਜ ਕਰ ਦਿੱਤੀ। ਜਿਵੇਂ ਕਿ ਇਹਨਾਂ ਛੱਪੜ ਵਧੀਆ ਬਣਾਏ ਤੇ ਹੋਰ ਦਰਖਤ ਲਵਾਏ, ਦੋ ਹਜ਼ਾਰ ਤੋਂ ਵੱਧ ਬੂਟਾ ਵੀ ਲਗਵਾਇਆ ਤੇ ਉਹਦੀ ਪਾਲਣਾ ਪੋਸ਼ਣ ਵੀ ਕੀਤੀ, ਮਿਹਨਤ ਵੀ ਕੀਤੀ ਤੇ ਕਈਆਂ ਨੇ ਆਪਣਾ ਦਸਵੰਧ ਕੱਢ ਕੇ ਇਸ ਨੂੰ ਨਿਖਾਰ ਵਿੱਚ ਆਪਦਾ ਹਿੱਸਾ ਪਾਇਆ। ਇਸ ਵਕਤ ਮੌਜੂਦ ਸਨ ਸਰਦਾਰ ਧਨਵੰਤ ਸਿੰਘ ਜੀ, ਕਮੇਟੀ ਪ੍ਰਧਾਨ ਬਾਬਾ ਨੱਥੂ ਗੁਰਦੁਆਰਾ ਸਾਹਿਬ ਜੀ ਦੀ ਪ੍ਰਧਾਨ ਬਲਵੀਰ ਸਿੰਘ ਜੀ, ਮੀਤ ਪ੍ਰਧਾਨ ਬਲਵੀਰ ਸਿੰਘ ਕਾਲਾ ਜੀ, ਸਤਨਾਮ ਸਿੰਘ ਜੀ, ਸਮੂਹ ਪੰਚਾਇਤ ਮੈਂਬਰ ਤੇ ਸਮੂਹ ਬਾਬਾ ਨੱਥੂ ਗੁਰਦੁਆਰਾ ਸਾਹਿਬ ਜੀ ਦੇ ਕਮੇਟੀ ਮੈਂਬਰ ਇਸ ਵਕਤ ਮੌਜੂਦ ਸਨ। ਤੇ ਇਸ ਇਹ ਤੇ ਸਾਨੂੰ ਬਾ- ਸਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਸਰਪੰਚ ਜਗਜੀਤ ਸਿੰਘ ਜੀ ਨੇ ਤੇ ਜਿਨ੍ਹਾਂ ਦਾ ਸਨਮਾਨ ਕੀਤਾ ਗਿਆ ਉਹਨਾਂ ਨੇ ਵੀ ਨਾਲ ਸਾਡੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਹਾਂਜੀ ਸਰ, ਆਪਣਾ ਆਪਣਾ ਨਾਮ ਦੱਸਿਓ, ਨਾਮ ਕੀ ਹੈ ਤੁਹਾਡਾ ਜੀ?
ਅਹ ਸਰਪੰਚ ਜਗਜੀਤ ਸਿੰਘ ਦਾਖਾ ਜੀ।
ਸਰਪੰਚ ਸਾਹਿਬ, ਇੱਥੇ ਅੱਜ ਨ- ਅਹ ਦਾਖੇ ਕੀ ਪ੍ਰੋਗਰਾਮ ਸੀਗਾ, ਕੀ ਤੁ-
ਇਹ ਜੀ ਇਹਦਾ ਗੁਰਇਕਬਾਲ ਸਿੰਘ ਹੈ ਸਾਡੇ ਚਾਚਾ ਜੀ, ਜਿਨ੍ਹਾਂ ਨੇ ਦਾਖੇ ਨਗਰ 'ਚ ਬਹੁਤ ਆਪਣੇ ਵੱਲੋਂ ਸੇਵਾ ਕੀਤੀ ਆ। ਸਾਡੇ ਛੱਪੜਾਂ ਦੇ ਜੰਗਲੇ ਲਵਾਏ, ਪਾਰਕ ਬਣਾ ਕੇ ਦਿੱਤੇ ਇਹਨਾਂ ਨੇ, ਦੋ ਡਿਸਪੈਂਸਰੀਆਂ ਅਤੇ ਪ੍ਰਾਇਮਰੀ ਸਕੂਲ ਲਈ ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕੀਤਾ ਵਾ। ਉੱਥੇ ਕਮਰੇ ਬਣਵਾਏ, ਪੱਕਾ ਕਰਾਇਆ। ਹੁਣ ਉਹਦੀ ਬਿਲਡਿੰਗ ਚਾਰ ਦੀਵਾਰੀ ਖਰਾਬ ਸੀਗੀ, ਉਹਨੂੰ ਢਾਹ ਕੇ ਦੁਬਾਰਾ ਪਲਾਸਟਰ ਕਰਾ ਬਣਾ ਕੇ ਪਲਾਸਟਰ ਕੀਤਾ। ਇਹਨਾਂ ਦੀ ਬਹੁਤ ਵੱਡੀ ਦੇਣ ਆ। ਅਸੀਂ ਇਹਨਾਂ ਦੇ ਪਿੰਡ ਨੂੰ ਜਿਹੜੀ ਇਹਨਾਂ ਦੀ ਦੇਣ ਆ, ਉਹਦੇ ਬਦਲੇ ਇਹਨਾਂ ਦਾ ਸਨਮਾਨ ਕੀਤਾ ਅੱਜ। ਦੂਜੇ ਮਾਸਟਰ ਜਗਤਾਰ ਸਿੰਘ ਆ, ਜਿਨ੍ਹਾਂ ਨੇ ਦਰਖਤਾਂ ਦੀ ਬਹੁਤ ਵੱਡੀ ਸੇਵਾ ਕੀਤੀ ਸਾਡੀ ਪਿਛਲੀ ਪੰਚਾਇਤ ਨਾਲ ਰਲ ਕੇ।
ਹਾਂਜੀ,
ਇੱਥੇ ਦੋ ਹਜ਼ਾਰ ਦੇ ਨੇੜੇ ਇਹਨਾਂ ਨੇ ਜਿਹੜਾ ਬੂਟਾ ਵਾ ਉਹ ਪਾਲਿਆ ਵਾ। ਤੇ ਤੀਜੇ ਸਰਦਾਰ ਜਗਮੋਹਨ ਸਿੰਘ ਸੇਖੋਂ ਆ, ਸੰਤ ਸਿੰਘ ਸੇਖੋਂ ਪ੍ਰਿੰਸੀਪਲ, ਜਿਨ੍ਹਾਂ ਨੂੰ ਬਾਬਾ ਬੋਹੜ ਕਿਹਾ ਜਾਂਦਾ ਪੰਜਾਬੀ ਸਾਹਿਤ ਦੇ, ਉਹਨਾਂ ਦੇ ਭਤੀਜੇ ਆ। ਇਹਨਾਂ ਨੇ ਵੀ ਸਾਡੇ ਸੱਤਾ ਬਾਈ ਆ ਤੇ ਹੋਰ ਸਾਡੇ ਮੁੰਡੇ ਆ, ਇਹਨਾਂ ਨੇ ਸਾਰਿਆਂ ਨਾਲ ਰਲ ਕੇ ਇਹ ਵੀ ਸਾਡੇ ਪਿੰਡ ਬੂਟਿਆਂ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਹੋਰ ਵੀ ਇਹਨਾਂ ਨੇ ਹੈ ਵੀ ਜੇ ਕਦੇ ਵੀ ਕੋਈ ਲੋੜ ਹੋਵੇ, ਜੋ ਪੰਚਾਇਤ ਨੂੰ ਦਊਗੇ, ਸਹਿਯੋਗ ਕਰਨਗੇ ਪੂਰਾ। ਪਹਿਲਾਂ ਹੀ ਬਹੁਤ ਸਹਿਯੋਗ ਕਰਦੇ।
ਤੁਹਾਡੇ ਇੰਨੇ ਬੂਟਿਆਂ ਲਾਉਣ ਤੇ ਜਾਂ ਬਿਲਡਿੰਗ ਦਾ ਤੇ ਤੁਹਾਨੂੰ ਕੀ ਲੱਗਦਾ ਕਿੰਨਾ ਖਰਚਾ ਹੋ ਗਿਆ ਉਹ ਇਹਨਾਂ ਤੇ?
ਇਹਦਾ ਤਾਂ ਜੀ ਹੁਣ ਖਰਚਾ ਤਾਂ ਕੋਈ ਨਹੀਂ ਗਿਣਤੀ ਨਹੀਂ ਕੀਤੀ ਜਾਂਦੀ, ਕਰੋੜ ਰੁਪਈਏ ਦੇ ਨੇੜੇ ਲਾਤਾ ਹੋਊਗਾ ਜੀ ਇਹਨਾਂ ਨੇ।
ਬਹੁਤ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਉਣ ਵਾਲੇ ਟਾਈਮ ਵਿੱਚ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ ਆ ਦਾਖੇ ਪਿੰਡ 'ਚ?
ਪਿੰਡ ਜੀ ਆਉਣਾ, ਇਹ ਸਾਡੇ ਗੁਰਇਕਬਾਲ ਸਿੰਘ ਆ ਜੀ, ਚਾਚਾ ਜੀ ਸਾਡੇ। ਇਹ ਕਹਿੰਦੇ ਆ ਵੀ ਅਸੀਂ ਜਿਹੜਾ ਡਾਕਖਾਨੇ ਦੀ ਸੇਵਾ ਇਹ ਆਪਣੇ ਪਰਿਵਾਰ ਨੂੰ ਕਰਾਉਣਗੇ। ਅਸੀਂ ਜਗ੍ਹਾ ਦੇ ਦੇਣੀ ਆ ਮਤਾ ਪਾ ਕੇ ਇਹਨਾਂ ਨੂੰ, ਉਸ ਜਗ੍ਹਾ ਤੇ ਉਹਦੀ ਉਸਾਰੀ ਕਰਾਉਣਗੇ ਤੇ ਜਿਹੜੀ ਉਹਦਾ ਕਿਰਾਇਆ ਆਊਗਾ ਉਹ ਇਹ ਕਹਿੰਦੇ ਪ੍ਰਾਇਮਰੀ ਸਕੂਲ ਨੂੰ ਦਿੱਤਾ ਜਾਊਗਾ।
ਬਹੁਤ ਧੰਨਵਾਦ ਜੀ।
ਹਾਂਜੀ।
ਸਰ, ਅੱਜ ਤੁਹਾਡਾ ਪਿੰਡ ਦਾਖੇ ਨੇ ਸਨਮਾਨ ਕੀਤਾ ਗਿਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪੰਚਾਇਤ ਦਾ ਤੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਨੂੰ ਇਸ ਜਿਹੜਾ ਅਸੀਂ ਕੰਮ ਇੱਥੇ ਕੀਤੇ ਆ, ਆਪਦੇ ਦਿਲੋਂ ਖੁਸ਼ੀ ਨਾਲ ਕੀਤੇ ਆ। ਮੈਨੂੰ ਆਪਦੇ ਪਿੰਡ ਨਾਲ ਬਹੁਤ ਪਿਆਰ ਆ। ਅੱਗੇ ਵੀ ਜੇ ਕਦੇ ਟਾਈਮ ਮੈਨੂੰ ਕੋ- ਮਿਲੂਗਾ ਮੌਕਾ ਕਰਨ ਦਾ, ਮੈਂ ਪਿੰਡ ਦੀ ਸੇਵਾ ਕਰੂੰਗਾ ਤੇ ਮੇਰੇ ਪੰਚਾਇਤ ਮੇਰੇ ਨਾਲ ਹੈ, ਨਹੀਂ ਬਹੁਤ ਮੈਨੂੰ ਖੁਸ਼ੀ ਆ ਤੇ ਪਿੰਡ ਦੇ ਲੋਕ ਸਾਰੇ ਮੇਰੇ ਨਾਲ ਨੇ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ। ਇਹਨਾਂ ਦੇ ਜੇ ਮੇਰੇ ਨਾਲ ਨਾਲ ਮੈਨੂੰ ਕੰਮ ਕਰਨੇ ਬਹੁਤ ਮੁਸ਼ਕਲ ਹੋਣੇ ਸੀ ਪਹਿਲਾਂ ਤੇ ਪਹਿਲੀ ਪੰਚਾਇਤ ਵੀ, ਹੁਣ ਦੀ ਪੰਚਾਇਤ ਵੀ ਮੇਰੇ ਨਾਲ ਖੜਨ ਤੇਰੇ ਪਿਛਲੀ ਪੰਚਾਇਤ ਵੀ ਮੇਰੇ ਨਾਲ ਸੌ ਪਰਸੈਂਟ ਖੜੀ ਰਹੀ ਆ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਗਾਹਾਂ ਵੀ ਪਿੰਡ ਦੀ ਕੋਈ ਸੇਵਾ ਸਕੀ ਦਿਲੋਂ ਵੱਲੋਂ ਪੂਰੇ ਰੱਜ ਕੇ ਕਰਾਂਗੇ, ਕੁਛ ਵੀ ਕੰਮ ਆਵੇ।
ਬਹੁਤ ਧੰਨਵਾਦ ਜੀ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਅੱਜ ਪਿੰਡ ਦਾਖੇ ਸਨਮਾਨ ਕੀਤਾ ਵਾ, ਉਸ ਦਾ ਤੁਹਾਡਾ ਕੀ ਕਹਿਣਾ ਜੀ? ਪਿੰਡ ਦਾਖੇ ਵਾਲੇ ਪੰਚਾਇਤ ਨੇ ਪੂਰੇ ਸਮੂਹ ਨਗਰ ਵੱਲੋਂ ਤੁਹਾਡਾ ਸਨਮਾਨ ਕੀਤਾ ਗਿਆ ਵਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਹਿਣਾ ਇਹ ਚਾਹੁੰਦੇ ਹਾਂ ਕਿ ਜੋ ਸੇਵਾ ਕਰੀ ਜਾਂਦੀ ਹੈ, ਇਹ ਆਪਣਾ ਪਿੰਡ ਸਮਝ ਕੇ ਇਹ ਪਿੰਡ ਨਾਲ ਮੁਹੱਬਤ ਹੈ ਕਰੀਦੀ ਹੈ। ਅਸੀਂ ਕਿਸੇ ਦੇ ਮਾਣ ਦੇ ਕੋਈ ਹੱਕਦਾਰ ਨਹੀਂ ਹਾਂ, ਪਰ ਇਹਨਾਂ ਨੇ ਜ਼ਰੂਰਤ ਤੋਂ ਜ਼ਿਆਦਾ ਮਾਣ ਬਖਸ਼ਿਆ। ਬਾਕੀ ਇਹ ਹੈ ਕਿ ਅਸੀਂ ਹਮੇਸ਼ਾ ਪਿੰਡ ਦੀ, ਸਕੂਲਾਂ ਦੀ, ਬੱਚਿਆਂ ਵਾਸਤੇ ਜੋ ਵੀ ਕਰ ਸਕਦੇ ਹਾਂ, ਉਹ ਕਰਦੇ ਰਹਿੰਦੇ ਹਾਂ। ਸਾਡਾ ਇੱਕ ਜਿਹੜੀ ਜਥੇਬੰਦੀ ਹੈ, ਉਹਦਾ ਨਾਮ ਦਾਖਾ ਸੇਵਾ ਕਲੱਬ।
ਠੀਕ ਹੈ ਜੀ।
ਅਸੀਂ ਸਾਰੇ ਕਲੱਬ ਦੇ ਵੱਲੋਂ ਸਕੂਲਾਂ ਦੇ ਵਿੱਚ ਸਕਾਲਰਸ਼ਿਪ ਦਿੰਦੇ ਆ, ਕਈ ਵਾਰੀ ਟੀਚਰ ਦੀ ਤਨਖਾਹ ਵੀ ਦਿੰਦੇ ਆ, ਕਮਰੇ ਵੀ ਪਾ ਕੇ ਦਿੱਤੇ ਆ, ਹਾਲ ਬਣਾ ਕੇ ਦਿੱਤਾ, ਕੰਪਿਊਟਰ ਲੈਬ ਬਣਾ ਕੇ ਦਿੱਤੀ, ਜਨਰੇਟਰ ਪ੍ਰੋਵਾਈਡ ਕਰਦੇ ਆ। ਇਹ ਸਾਰੇ ਕੰਮਾਂ ਤੇ ਪਿਛਲੇ ਕਈ ਸਾਲਾਂ ਤੋਂ ਅਸੀਂ ਤਕਰੀਬਨ ਸਾਢੇ ਚਾਰ ਕਰੋੜ ਤੋਂ ਜ਼ਿਆਦਾ ਪੈਸਾ ਜਿਹੜਾ ਉਹ ਬੱਚਿਆਂ ਦੀ, ਸਕੂਲਾਂ ਦੀ, ਹਲਕੇ ਦੀ ਭਲਾਈ ਤੇ ਅਸੀਂ ਖਰਚ ਚੁੱਕੇ ਆ। ਅੱਖਾਂ ਦੇ ਕੈਂਪ ਲਾਏ ਜਾਂਦੇ ਆ। ਅੱਜ ਵੀ ਜਿਹੜਾ ਕੈਂਪ ਆ ਉਹ ਚੱਲ ਰਿਹਾ ਇਸ ਵੇਲੇ। ਇਹ ਤੋਂ ਇਲਾਵਾ ਅਸੀਂ ਰਿਮੋਟ ਏਰੀਏ 'ਚ ਜਾ ਕੇ, ਜਿੱਦਾਂ ਕਿ ਫਾਜ਼ਿਲਕਾ ਹੋਇਆ, ਹੁਸੈਨੀ ਵਾਲਾ ਹੋਇਆ, ਉੱਥੇ ਗਰੀਬ ਲੋਕਾਂ ਕੋਲੇ ਬਿਲਕੁਲ ਪੈਸੇ ਨਹੀਂ ਹਨ ਕਿਸੇ ਆਪਦਾ ਇਲਾਜ ਕਰਾਉਣ ਲਈ, ਉਸ ਹਲਕੇ ਜਾ ਕੇ ਅਸੀਂ ਜਿਹੜੇ ਕੈਂਪ ਲਾਉਣੇ ਆ। ਬਾਕੀ ਜਿਹੜਾ ਪੌਦੇ ਲਾਉਣ ਦਾ ਮਿਸ਼ਨ ਹੈ, we want to see green Punjab, ਸੋ ਉਹਦੇ ਵਾਸਤੇ ਅਸੀਂ ਬੂਟੇ ਪ੍ਰੋਵਾਈਡ ਕਰਦੇ ਆ। ਇੱਥੋਂ ਦੇ ਵਲੰਟੀਅਰ ਜਿਹੜੇ ਆਪਣੇ ਮਾਸਟਰ ਜੀ ਹੈ ਜਗਤਾਰ ਸਿੰਘ, ਸਤਨਾਮ ਸਿੰਘ ਹੈ, ਆਪਣੇ ਸਰਪੰਚ ਸਾਹਿਬ ਭੋਲਾ ਤੇ ਇਹਨਾਂ ਦੀ ਟੀਮ ਬਹੁਤ ਸਹਿਯੋਗ ਦਿੰਦੇ ਆ। ਅਹ ਜਤਿੰਦਰ ਇੱਥੇ ਸੀ ਆਪਣਾ ਪ- ਪਹਿਲੇ ਸਰਪੰਚ, ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਬੂਟਿਆਂ ਨੂੰ ਪਾਣੀ ਟੈਂਕਰ ਸਪੈਸ਼ਲ ਖਰੀਦ ਕੇ ਬੂਟੇ ਪਾਲਣੇ ਜਿਹੜੇ ਆ, ਉਹ ਲਾਉਣ ਤੋਂ ਜ਼ਿਆਦਾ ਔਖਾ ਕੰਮ ਹੈ ਔਰ ਉਹ ਕੰਮ ਜਿਹੜਾ ਇਹ ਸਾਡੇ ਵਲੰਟੀਅਰ ਦੀ ਜਿਹੜੀ ਟੀਮ ਹੈ, ਉਹ ਬੜੇ ਹੀ ਸੁਚੱਜੇ ਢੰਗ ਨਾਲ, ਬੜੇ ਐਫੀਸ਼ੀਐਂਟਲੀ ਉਹਨੂੰ ਨਿਭਾਉਂਦੇ ਆ।
ਸਹੀ ਹੈ।
ਸਾਨੂੰ ਬਹੁਤ ਮਾਣ ਹੈ ਪਿੰਡ ਦੇ ਵਲੰਟੀਅਰਸ ਤੇ, ਪਿੰਡ ਦੀ ਪੰਚਾਇਤ ਤੇ।
ਜਿਵੇਂ ਤੁਸੀਂ ਦੱਸਿਆ ਗਿਆ ਕਿ ਤੁਸੀਂ ਫਾਜ਼ਿਲਕਾ ਵਗੈਰਾ ਉੱਧਰ ਵੀ ਜਾਂਦੇ ਹੋ, ਯਾਨੀ ਆਪਾਂ ਇਹ ਕਹਿ ਲਈਏ ਕਿ ਤੁਸੀਂ ਇਕੱਲੇ ਪਿੰਡ ਦਾਖੇ ਜਾਂ ਇਸੇ ਵੱਲ ਤੱਕ ਸੀਮਤ ਨਹੀਂ, ਹੋਰ ਥਾਵਾਂ ਤੇ ਜਾਂਦੇ ਹੋ?
ਹਾਂਜੀ ਹਾਂਜੀ ਨਹੀਂ, ਦੇਖੋ, ਭਲਾਈ ਤਾਂ ਕਿਸੇ ਵੀ ਹਲਕੇ 'ਚ ਕਰ ਲਓ, ਕਿਸੇ ਗਰੀਬ ਦੀ ਹੈਲਪ ਹੋਈ, ਉਹ ਡਜ਼ਨਟ ਮੈਟਰ ਉਹ ਦਾਖੇ ਦਾ ਜਾਂ ਕਿਸੇ ਹੋਰ ਪਿੰਡ ਦਾ। ਇਹ ਤੋਂ ਇਲਾਵਾ ਅਸੀਂ ਜਿਹੜੇ ਪੌਦੇ ਆ, ਉਹ ਵੱਡੇ ਗੁਰਦੁਆਰਿਆਂ ਦੇ ਵਿੱਚ ਅਸੀਂ ਲੈ ਕੇ ਜਾਂਦੇ ਆ, ਜਿੱਦਾਂ ਉਹਨੂੰ ਅਸੀਂ ਰੁੱਖਦਾਨ ਕਹਿੰਦੇ ਆ। ਅਸੀਂ ਟਾਹਲੀ ਸਾਹਿਬ, ਦਮਦਮਾ ਸਾਹਿਬ, ਕਟਾਣੀ ਸਾਹਿਬ, ਜਿੱਥੇ ਆਪਣੇ ਫੁੱਲ ਪਾਉਣ ਜਾਂਦੇ ਆ, ਨਾਨਕਸਰ, ਤਲਵੰਡੀ, ਹੋਰ ਬੜੀ ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਅਸੀਂ ਸੰਪਰਕ ਕਰਦੇ ਆ। ਉਹਨਾਂ ਨੂੰ ਦੱਸਦੇ ਆ ਕਿ ਅਸੀਂ ਤੁਹਾਨੂੰ ਮਾਨਸੂਨ ਸੀਜ਼ਨ ਦੇ ਵਿੱਚ ਪੌਦੇ ਡਿਲੀਵਰ ਕਰਾਂਗੇ ਤੇ ਉਹ ਬੜੇ ਉਤਸ਼ਾਹ ਦੇ ਨਾਲ ਉਹ ਪੌਦੇ ਲਗਵਾਉਂਦੇ ਆ। ਸੋ ਸਾਡਾ ਟੀਚਾ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਪੌਦੇ ਲੱਗਣ, ਵੱਧ ਤੋਂ ਵੱਧ ਗਰੀਨਰੀ ਹੋਵੇ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਮਾਸਟਰ ਜਗਤਾਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਤੁਹਾਡਾ ਤੁਸੀਂ ਅੱਜ ਬਹੁਤ ਕੰਮ ਕੀਤੇ, ਪਹਿਲਾਂ ਦਰਖਤ ਦਾਖੇ ਦੀ ਦੇਖਿਆ ਵਾ ਕਿ ਆਲੇ ਦੁਆਲੇ ਦਰਖਤ ਦਰਖਤ ਹੋਏ ਹੋਏ ਨੇ, ਪਰ ਅੱਜ ਤੁਹਾਡੀ ਉਹਦੀ ਮਿਹਨਤ ਦਾ ਤੁਹਾਨੂੰ ਫਲ ਮਿਲਦਾ ਪਿਆ, ਸਨਮਾਨ ਕੀਤਾ ਗਿਆ ਸਮੂਹ ਪੰਚਾਇਤ ਵੱਲੋਂ ਤੇ ਲੋਕਾਂ ਵੱਲੋਂ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਸਾਡੇ ਪਿੰਡ ਦੀ ਨਵੀਂ ਪੰਚਾਇਤ ਬਣੀ ਆ ਜੀ। ਮੈਨੂੰ ਬੜੀ ਖੁਸ਼ੀ ਹੋਈ ਆ ਵੀ ਇਹਨਾਂ ਨੇ ਮੈਨੂੰ ਅੱਜ ਸਨਮਾਨ ਕੀਤਾ। ਮੈਂ ਜੀ ਇਹ ਪਿੰਡ ਦੇ ਵਿੱਚ ਬਹੁਤ ਸਾਰੇ ਦਰਖਤ ਲਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਸਾਡੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਦਰਖਤ ਲੱਗਣ, ਵਾਤਾਵਰਨ ਸਾਫ਼ ਹੋਵੇ। ਇਹ ਸਰਦਾਰ ਗੁਰਇਕਬਾਲ ਸਿੰਘ ਸੇਖੋਂ, ਇਹ ਸਰਦਾਰ ਜਗਮੋਹਨ ਸਿੰਘ ਸੇਖੋਂ ਜੀ, ਅਸੀਂ ਪਿੰਡ ਵਾਲੇ ਇਹਨਾਂ ਦੇ ਨਾਲ ਰਲ ਕੇ ਕੰਮ ਕਰਦੇ ਹਾਂ ਜੀ। ਇਹ ਇਹ ਸਾਡੀ ਬਹੁਤ ਮਦਦ ਕਰਦੇ ਆ। ਜਿਹੜੇ ਵੀ ਪਿੰਡ ਦੇ ਅਸੀਂ ਪਿੰਡ ਦੇ ਵਿੱਚ ਖਾਸ ਕਰਕੇ ਸਾਫ਼ ਸਫਾਈ ਦਾ ਕੰਮ ਕਰਦੇ ਆ ਵੀ ਸਾਡਾ ਜਿਹੜਾ ਪਿੰਡ ਵਾ ਉਹ ਦਰਖਤ ਲੱਗਣ ਤੇ ਪਿੰਡ ਦੇ ਵਿੱਚ ਸਾਫ਼ ਸਫਾਈ ਹੋਵੇ ਵੱਧ ਤੋਂ ਵੱਧ ਜੀ। ਹੁਣ ਅਸੀਂ ਜਿਹੜਾ ਸਾਡਾ ਅਗਲਾ ਟੀਚਾ, ਸਾਰੇ ਪਿੰਡ ਦੇ ਵਿੱਚ ਜੀ ਹੋਰ ਬੂਟੇ ਲਵਾਵਾਂਗੇ, ਲਾਵਾਂਗੇ, ਨਾਲੇ ਉਹਨਾਂ ਨੂੰ ਪਾਲਾਂਗੇ ਤੇ ਬੂਟਿਆਂ ਦੇ ਥੱਲੇ ਸਾਡੀ ਇਹ ਆ ਵੀ ਰਾਹਾਂ ਦੇ ਵਿੱਚ ਵੀ ਅਸੀਂ ਘਾਹ ਲਾ ਕੇ ਸਾਰੇ ਪਿੰਡ ਨੂੰ ਇੱਕ ਵਾਰੀ ਜਿਵੇਂ ਬਾਹਰਲੇ ਪੈਟਰਨ ਤੇ ਹੁੰਦਾ, ਉਸ ਤਰ੍ਹਾਂ ਅਸੀਂ ਇਹਦੀ ਸਾਫ਼ ਸਫਾਈ ਕਰਨੀ ਚਾਹੁੰਦੇ ਆ, ਤਾਂ ਕਿ ਜਿਹੜਾ ਮਿੱਟੀ ਦਾ ਜਿਹੜੀ ਮੇਨ ਆਪਣੇ ਗੰਦਗੀ ਦਾ ਕਾਰਨ ਬਣਦਾ, ਉਹ ਮਿੱਟੀ ਬਣਦੀ ਹੈ ਜੀ। ਅਸੀਂ ਘਾਹ ਲਾ ਕੇ ਮਿੱਟੀ ਤੇ ਚਾਦਰ ਪਾ ਕੇ ਉਹਨੂੰ ਦੱਬ ਲਈਏ।
ਠੀਕ ਹੈ ਜੀ।
ਤੇ ਸਾਡੇ ਪਿੰਡ ਦੇ ਵਿੱਚ ਜੀ ਜਿਹੜੀਆਂ ਬਿਮਾਰੀਆਂ ਫੈਲਦੀਆਂ ਹੁੰਦੀਆਂ, ਉਹ ਆਮ ਕਰਕੇ ਜੀ ਛੱਪੜਾਂ ਤੋਂ ਫੈਲਦੀਆਂ। ਉੱਥੇ ਗੰਦਾ ਪਾਣੀ ਹੁੰਦਾ, ਡੰਗਰ ਵੱਛੇ ਮੱਝਾਂ ਗਾਵਾਂ ਜਾਂਦੀਆਂ, ਉੱਥੋਂ ਦੀ ਗਾਹਾਂ ਬਿਮਾਰੀਆਂ ਫੈਲਦੀਆਂ। ਤੇ ਸਾਡੇ ਗੁਰਇਕਬਾਲ ਸਿੰਘ ਨੇ ਜੀ, ਜਿਨ੍ਹਾਂ ਨੇ ਸਾਰੇ ਛੱਪੜਾਂ ਨੂੰ ਬਾਗਲਾ ਮਾਰ ਕੇ ਕਵਰ ਕਰਤਾ ਜੀ।
ਠੀਕ ਹੈ ਜੀ।
ਤੇ ਉਹਦੇ ਨਾਲ ਜੀ ਸਮਝ ਲਓ ਜਿਹੜੀਆਂ ਬਿਮਾਰੀਆਂ ਆਪਣੇ ਆਪ ਹੀ ਘਟ ਜਾਂਦੀਆਂ ਹੁੰਦੀਆਂ।
ਠੀਕ ਹੈ।
ਤੇ ਗੁਰਇਕਬਾਲ ਸਿੰਘ ਆ ਜੀ, ਇਹ ਐਨ ਆਰ ਆਈ ਨੇ, ਇਹ ਸਾਡੇ ਬੂਟੇ ਲਾਉਣ ਦੇ ਵਿੱਚ ਇੰਨੀ ਮਦਦ ਕਰਦੇ ਆ ਜੀ ਵੀ ਅਸੀਂ ਇਹ ਕਹਿੰਦੇ ਆ ਵੀ ਸਾਡੇ ਨਾਲ ਜਿਹੜੇ ਹੋਰ ਨੌਜਵਾਨ ਆ ਪਿੰਡ ਦੇ, ਸਾਰੇ ਜੁੜਨ। ਕੋਈ ਬੂਟਿਆਂ ਦੀ ਘਾਟ ਨਹੀਂ ਆਉਣ ਦੇਣਗੇ, ਸਿਰਫ ਉਹਨਾਂ ਨੂੰ ਲਾ ਕੇ ਪਾਲਣ ਵਾਲੇ ਚਾਹੀਦੇ ਆ ਜੀ।
ਸਹੀ ਗੱਲ।
ਇਹ ਸਾਡੀ ਜੀ ਇੰਨੀ ਮਦਦ ਕਰ ਰਹੇ ਨੇ ਤੇ ਮੈਨੂੰ ਅੱਜ ਬੜੀ ਖੁਸ਼ੀ ਆ ਵੀ ਪਿੰਡ ਦੀ ਪੰਚਾਇਤ ਵੱਲੋਂ ਜੀ ਸਾਨੂੰ ਸਨਮਾਨ ਕੀਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।